ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਰਿਸ਼ਤੇ ਦੀ ਵੀਡੀਓ ਲੈ ਕੇ ਆ ਸਕੀਏ। ਤੇ ਅੱਜ ਦਾ ਇੱਕ ਵਧੀਆ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਦੀਪ ਸਿੰਘ, ਪਿਤਾ ਕੇਸਰ ਸਿੰਘ, ਪਿਤਾ ਇਹਨਾਂ ਦੇ ਨਿਊ ਹਾਲੈਂਡ ਏਜੰਸੀ ਵਿੱਚ ਕੰਮ ਕਰਦੇ ਨੇ ਜੀ। ਮਾਤਾ ਸੁਰਿੰਦਰ ਕੌਰ ਇਹਨਾਂ ਦੇ ਹਾਊਸ ਵਾਈਫ ਨੇ ਜੀ। ਇੱਕ ਇਹਨਾਂ ਦੀ ਛੋਟੀ ਭੈਣ ਆ ਜੀ, ਉਹ ਮੈਰਿਡ ਨੇ। ਜਨਮ 9/10/1988, ਪੜ੍ਹਾਈ 10 ਪਾਸ ਨੇ ਜੀ ਇਹ। ਕੰਮ ਇਹ ਕਾਰਪੈਂਟਰ ਦਾ ਕਰਦੇ ਨੇ ਜੀ। ਗੋਤ ਇਹਨਾਂ ਦਾ ਚਿੰਦ ਆ, ਮਾਤਾ ਦਾ ਗੋਤ ਇਹਨਾਂ ਦੀ ਦਾ ਜੀ ਸਿਮਾਰ ਆ। ਪਤਾ ਇਹਨਾਂ ਦਾ ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਲੜਕਾ ਤਲਾਕਸ਼ੁਦਾ ਜੀ। ਇਹਨਾਂ ਨੂੰ ਘਰੇਲੂ ਗਰੀਬ ਘਰ ਦੀ ਸੰਸਕਾਰੀ ਲੜਕੀ ਚਾਹੀਦੀ ਹੈ ਜੀ। ਲੜਕੀ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ ਜੀ। ਕਾਸਟ ਇਹਨਾਂ ਦੀ ਪਰਜਾਪਤ ਘੁਮਿਆਰ ਨੇ ਜੀ ਇਹ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਫੋਨ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।